ਥਾਣਾ ਕੰਟੋਨਮੈਂਟ SHO ਮੈਡਮ ਅਮਨਦੀਪ ਕੌਰ ਜੀ ਨੂੰ ਅੰਬੇਦਕਰ ਸਮਾਜ ਦਲ ਦੀ ਗੁਮਟਾਲਾ ਟੀਮ ਦੇ ਵੱਲੋਂ ਸਨਮਾਨਿਤ ਕੀਤਾ ਗਿਆ। ਇਸ ਮੌਕੇ ਤੇ ਰਣਜੀਤ ਸਿੰਘ ਗੁਮਟਾਲਾ ਜ਼ਿਲ੍ਹਾ ਵਾਈਸ ਪ੍ਰਧਾਨ, ਵਾਇਸ ਪ੍ਰਧਾਨ ਦਿਹਾਤੀ ਪੀਟਰ, ਯੂਥ ਪ੍ਰਧਾਨ ਸਤਨਾਮ ਸਿੰਘ, ਪ੍ਰਧਾਨ ਸਰਬਜੀਤ ਸਿੰਘ, ਗੁਰਤਾਜ ਸਿੰਘ, ਕਰਨਬੀਰ ਸਿੰਘ, ਸੰਜੂ ਬੋਬੀ, ਸੰਦੀਪ ਸਿੰਘ ਅਤੇ ਹੋਰ ਵੀ ਮੈਂਬਰ ਮੌਜੂਦ ਸਨ। Khabaraaj Tk ਤੋਂ ਅਮਿਤ ਕੁਮਾਰ ਦੀ ਖਾਸ ਰਿਪੋਰਟ।
ਜੈ ਭੀਮ, ਜੈ ਭਾਰਤ। ਆਦਿ ਧਰਮ ਸਮਾਜ ਤੋਂ ਪੀਟਰ ਪ੍ਰਧਾਨ ਗੁਮਟਾਲਾ। ਅਸੀਂ SHO control room ਥਾਣੇ ਨੂੰ ਸਨਮਾਨਿਤ ਕਰਨ ਆਏ ਹਾਂ, ਕਿਉਂਕਿ ਇਹ ਕ੍ਰਾਈਮ ਵਾਸਤੇ ਬਹੁਤ ਅੱਛੇ ਤੇ ਸੁੰਦਰ ਅਫਸਰ ਆ। ਅਸੀਂ ਇਹਨਾਂ ਦੇ ਸਨਮਾਨਿਤ ਕਰਨਾ ਹੈ ਵੀ ਜਿਸ ਤਰ੍ਹਾਂ ਕਿ ਕ੍ਰਾਈਮ 5 ਨੰਬਰ ਵਾਰਡ ਚੋਂ ਮੁਕਾਇਆ ਕਾਫੀ ਜਾ ਰਿਹਾ ਹੈ।
ਅੱਗੋਂ ਕੀ ਉਮੀਦ ਕਰਦੇ ਹੋ ਕਿ ਐਸੇ ਹੀ ਪੁਲਿਸ ਉਸ ਕ੍ਰਾਈਮ ਨੂੰ ਖਤਮ ਕਰੂ?
ਬਿਲਕੁਲ ਜੀ, ਅਸੀਂ ਉਮੀਦ ਕਰਦੇ ਵੀ ਇਹੋ ਜਿਹੇ ਅਫਸਰ, DGP ਸਾਹਿਬ ਇਹੋ ਜਿਹੇ ਅਫਸਰਾਂ ਦੇ ਉੱਤੇ ਹੱਥ ਰੱਖਣ ਤੇ ਕ੍ਰਾਈਮ ਨੂੰ ਜਲਦੀ ਤੋਂ ਜਲਦੀ ਮੁਕਾਉਣ ਦੀ ਕੋਸ਼ਿਸ਼ ਕਰਨ।
ਜੈ ਭੀਮ, ਜੈ ਭਾਰਤ। ਮੈਂ ਰਣਜੀਤ ਸਿੰਘ ਗੁਮਟਾਲਾ, ਜ਼ਿਲ੍ਹਾ ਵਾਈਸ ਪ੍ਰਧਾਨ ਅੰਬੇਦਕਰ ਸਮਾਜ ਦਲ ਤੋਂ। ਅੱਜ ਅਸੀਂ ਬਹੁਤ ਹੀ ਸਤਿਕਾਰਯੋਗ ਸਾਡੇ ਹੋਣਹਾਰ ਆਫੀਸਰ ਅਮਨਪ੍ਰੀਤ ਕੌਰ ਜੀ ਨੂੰ SHO cantonment ਨੂੰ ਸਨਮਾਨਿਤ ਕਰਨ ਆਏ ਹਾਂ, ਜਿਨ੍ਹਾਂ ਨੇ ਵਾਰਡ ਨੰਬਰ 2 ਵਿੱਚ ਨਸ਼ਿਆਂ ਦੇ ਖਿਲਾਫ ਬਹੁਤ ਤੇਜ਼ੀ ਨਾਲ ਆਪਣਾ ਐਕਸ਼ਨ ਲਿਆ ਹੈ ਔਰ ਕਾਫੀ ਘੱਟ ਹੋਇਆ ਨਸ਼ੇ ਦਾ ਵਪਾਰ ਉੱਥੇ। ਤਾਂ ਅਸੀਂ ਉਮੀਦ ਕਰਦੇ ਹਾਂ ਅਗਾਂਹ ਵੀ ਇੱਦਾਂ ਹੀ ਆਪਣੀ ਇਹ ਡਿਊਟੀ ਇਮਾਨਦਾਰੀ ਨਾਲ ਨਿਭਾ ਕੇ ਨਸ਼ੇ ਨੂੰ ਖਤਮ ਕਰਨਗੇ। ਔਰ ਅਸੀਂ ਪੰਜਾਬ ਦੇ DGP ਸਾਹਿਬ ਨੂੰ ਵੀ ਬੇਨਤੀ ਕਰਦੇ ਹਾਂ ਵੀ ਇੱਦਾਂ ਦੇ ਆਫੀਸਰ ਹਰ ਜਗ੍ਹਾ ਲਾ ਕੇ ਤੇ ਜਲਦੀ ਤੋਂ ਜਲਦੀ ਨਸ਼ੇ ਨੂੰ ਖਤਮ ਕਰਨ ਦੇ ਵਿੱਚ ਸਹਿਯੋਗ ਕਰਨ। ਜੈ ਭੀਮ, ਜੈ ਭਾਰਤ।